ਮਿਤੀ 17 ਤਰੀਕ ਨੂੰ ਜਿਹੜਾ ਮਹਿਣਾ ਚੌਕ ਹੈਗਾ ਥਾਣਾ ਕੋਤਵਾਲੀ ਦੇ ਏਰੀਆ, ਉਸ ਦੇ ਵਿੱਚ ਇੱਕ ਨਿਰਮਲ ਸਿੰਘ ਏਲੀਅਸ ਬੱਬੂ ਨਾਮ ਦੇ ਵਿਅਕਤੀ ਨੂੰ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਫਾਇਰ ਕਰਕੇ ਜਿਹੜਾ ਹੈਗਾ ਸੀਗਾ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ 152 number FIR under relevant section ਥਾਣਾ ਕੋਤਵਾਲੀ ਦਰਜ ਰਜਿਸਟਰ ਕੀਤੀ ਗਈ ਸੀਗੀ। ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਸ ਦੀ ਸੁਪਰਵਿਜ਼ਨ ਡੀਐਸਪੀ ਸਿਟੀ 1 ਕਰ ਰਹੇ ਸੀਗੇ। ਇਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਜਿਹੜੀ CIA incharge 1, CIA incharge 2 ਅਤੇ ਥਾਣਾ ਕੋਤਵਾਲੀ ਦੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀ ਮੁਕੱਦਮਾ ਨੂੰ ਟਰੇਸ ਕਰਨ ਦੇ ਵਿੱਚ। ਸਾਡੀ ਟੀਮਾਂ ਨੂੰ ਉਸ ਵੇਲੇ ਵੱਡੀ ਇੱਕ ਸਫਲਤਾ ਹਾਸਲ ਹੋਈ ਜਦੋਂ ਅਸੀਂ CIA 1 ਅਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਸ ਮੁਕੱਦਮੇ ਨੂੰ ਟਰੇਸ ਕਰ ਲਿਆ ਗਿਆ। ਤੇ ਇਹਦੇ ਵਿੱਚ ਇਹ ਜਿਹੜੀ ਸਟੋਰੀ ਨਿਕਲ ਕੇ ਆਈ ਕਿ ਜਿਹੜਾ ਨਿਰਮਲ ਸਿੰਘ ਏਲੀਅਸ ਬੱਬੂ ਨਾਮ ਦਾ ਵਿਅਕਤੀ ਸੀਗਾ, ਇਹ ਇੱਕ ਲੜਕੀ ਨੂੰ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਹੈਗਾ ਮੱਧ ਪ੍ਰਦੇਸ਼ ਤੋਂ ਭਜਾ ਕੇ ਲੈ ਕੇ ਆਇਆ ਸੀਗਾ। ਤੇ ਉਹਦੇ ਜਿਹੜੇ ਭਰਾ ਸੀਗੇ ਤੇ ਬਾਕੀ ਪਰਿਵਾਰ ਵਾਲੇ ਸੀ, ਉਸ ਤੋਂ ਦਿਨ ਤੋਂ ਹੀ ਜਿਹੜਾ ਹੈਗਾ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ, ਇਹਨਾਂ ਨੂੰ ਲੱਭ ਰਹੇ ਸੀਗੇ ਕਿ ਇਹ ਕਿੱਥੇ ਗਏ ਆ। ਸੋ ਉਸ ਦਿਨ ਜਿਹੜਾ ਹੈਗਾ ਇਹਨੇ ਮੋਟਰਸਾਈਕਲ ਜਿਹੜਾ ਬੰਦਾ ਚਲਾ ਰਿਹਾ ਸੀਗਾ, ਅੰਗਰੇਜ਼ ਸਿੰਘ ਸੀਗਾ, ਜੋ ਲੜਕੀ ਜਿਹੜੀ ਭਜਾ ਕੇ ਲਿਆਇਆ ਸੀਗਾ ਉਹਦਾ ਭਰਾ ਸੀਗਾ। ਤੇ ਜਿਹੜੇ ਬੰਦੇ ਨੇ ਪਿੱਛੇ ਸੀਗਾ ਜਿਹਨੇ ਵੈਪਨ ਨਾਲ ਫਾਇਰ ਕੀਤੇ ਸੀਗੇ, ਸਰਤਾਜ ਸਿੰਘ ਸੀਗਾ, ਜਿਹੜੀ ਲੜਕੀ ਭੱਜ ਕੇ ਆਈ ਸੀਗੀ ਉਸ ਦਾ ਇਹ ਲੜਕਾ ਸੀਗਾ। ਸਰਤਾਜ ਸਿੰਘ ਦੀ ਉਮਰ ਜਿਹੜੀ ਹੈਗੀ ਤਕਰੀਬਨ 18-19 ਸਾਲ ਦੱਸੀ ਜਾ ਰਹੀ ਹੈ ਤੇ ਅੰਗਰੇਜ਼ ਸਿੰਘ ਜਿਹੜਾ ਹੈਗਾ ਇਹ ਯੰਗਸਟਰ ਹੈ, ਇਹ ਮਤਲਬ ਅਧਖੜ ਉਮਰ ਦਾ 30-32 ਸਾਲ ਦਾ ਵਿਅਕਤੀ ਹੈਗਾ। ਸੋ ਇਹਨਾਂ ਨੇ ਜਿਹੜੇ ਹੈਗੇ ਬੜੀ ਪਲੈਨਿੰਗ ਦੇ ਨਾਲ ਹੀ ਮੱਧ ਪ੍ਰਦੇਸ਼ ਤੋਂ ਆ ਕੇ ਜਿਹੜਾ ਹੈਗਾ ਇਹਨੂੰ ਮੌਤ ਦੇ ਘਾਟ ਉਤਾਰ ਕੇ ਬੱਬੂ ਨੂੰ ਜਿਹੜਾ ਸੀਗਾ ਗੋਲੀਆਂ ਨਾਲ ਉਤਾਰਿਆ। ਸੋ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਆ ਕੇ ਇੱਥੇ ਰੈਕੀ ਕੀਤੀ ਸੀਗੀ ਤੇ ਇਹਦੇ ਘਰ ਬਾਰੇ ਪਤਾ ਕੀਤਾ ਸੀਗਾ, ਕਿਉਂਕਿ ਜਦੋਂ ਉੱਥੋਂ ਭੱਜੇ ਸੀਗੇ ਤਾਂ ਸਿੱਧਾ ਕਾਫੀ ਜਗ੍ਹਾ ਤੋਂ ਘੁੰਮਦੇ ਹੋਏ ਜਿਹੜੇ ਸੀਗੇ ਬਠਿੰਡੇ ਦੇ ਵਿੱਚ ਆ ਕੇ ਠਹਿਰੇ ਸੀਗੇ ਤੇ ਤਕਰੀਬਨ 6 ਮਹੀਨਿਆਂ ਤੋਂ ਜਿਹੜਾ ਬਠਿੰਡੇ ਦੇ ਵਿੱਚ ਰਹਿ ਰਹੇ ਸੀਗੇ। ਤੇ ਉਸ ਦਿਨ ਜਿਹੜਾ ਅੰਗਰੇਜ਼ ਤੇ ਸਰਤਾਜ ਨੇ ਆ ਕੇ ਜਿਹੜਾ ਹੈਗਾ ਇਹਦੇ ਫਾਇਰ ਮਾਰ ਕੇ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੱਤਾ ਸੀ।
ਲੜਕਾ ਕਿਹਦਾ ਸੀ ਜੀ ਇਹ?
ਜਿਹੜੇ ਬੰਦੇ ਨੇ ਫਾਇਰ ਕੀਤੇ ਆ, ਉਹ ਜਿਹੜੀ ਲੜਕੀ ਜਿਹੜੀ ਆਈ ਸੀਗੀ, ਨਿਰਮਲ ਸਿੰਘ ਜਿਸ ਦੇ ਨਾਲ ਆਇਆ ਸੀਗਾ, ਉਸ ਲੜਕੀ ਦੇ ਜਿਹੜੇ ਪਹਿਲਾ ਬੱਚਾ ਸੀਗਾ, ਹਸਬੰਡ ਸੀਗਾ, ਉਹਦਾ ਬੇਟਾ ਸੀਗਾ ਸਰਤਾਜ। ਉਹ ਜਿਹੜਾ ਸੀਗਾ ਜਿਹਨੇ ਫਾਇਰ ਕੀਤੇ, ਪਿੱਛੇ ਵੈਪਨ ਯੂਜ਼ ਕੀਤਾ ਸੀਗਾ, ਸਰਤਾਜ ਸਿੰਘ ਸਨ of Baljit Singh, ਇਹ ਪਿੰਡ ਜਲਾਲਪੁਰ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਸੀ।
ਦੂਸਰਾ ਸਾਥੀ ਕੌਣ ਸੀਗਾ?
ਦੂਸਰਾ ਜਿਹੜਾ ਹੈਗਾ ਅੰਗਰੇਜ਼ ਸਿੰਘ ਏਲੀਅਸ ਸੋਨੂ, ਇਹ ਆਨੰਦ ਨਗਰ ਗਵਾਲੀਅਰ ਦਾ ਰਹਿਣ ਵਾਲਾ ਹੈ। ਇਹ ਜਿਹੜੀ ਲੜਕੀ ਸੀਗੀ ਉਹਦਾ ਭਰਾ ਸੀਗਾ।
ਤੇ ਵੈਪਨ ਜਿਹੜਾ ਯੂਜ਼ ਕੀਤਾ ਜੀ, ਇਹ ਲਾਇਸੈਂਸੀ ਸੀਗਾ ਕਿ?
ਨਹੀਂ ਨਹੀਂ, ਇਹ ਜਿਹੜਾ ਹੈਗਾ ਅੰਗਰੇਜ਼ ਸਿੰਘ ਨੂੰ ਅਸੀਂ ਜਦੋਂ ਗ੍ਰਿਫਤਾਰ ਕੀਤਾ, ਜਿਹੜਾ ਇਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀਗਾ ਵਾਰਦਾਤ ਦੇ ਵਿੱਚ, ਉਹ ਅਸੀਂ ਬਰਾਮਦ ਕਰ ਲਿਆ। ਦੂਜੇ ਜਿਹੜਾ ਸਰਤਾਜ ਸਿੰਘ ਤੇ ਵੈਪਨ ਬਾਰੇ ਅਸੀਂ ਜਿਹੜੀ ਹੈਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੁੱਢਲੀ ਪੁੱਛਗਿੱਛ ਦੇ ਵਿੱਚ ਅੰਗਰੇਜ਼ ਸਿੰਘ ਨੇ ਦੱਸਿਆ ਕਿ ਜਿਹੜਾ ਵੈਪਨ ਹੈਗਾ ਇਲੀਗਲ ਵੈਪਨ ਹੈ, ਇਹ ਇਹਨਾਂ ਨੇ ਉੱਥੋਂ ਮੱਧ ਪ੍ਰਦੇਸ਼ ਦੇ ਵਿੱਚ ਪਰਚੇਸ ਕੀਤਾ ਸੀਗਾ।
ਮਾਮਾ ਭਾਣਜਾ ਸੀ ਜੀ?
ਜੀ, ਇਹ ਮਾਮਾ ਭਾਣਜਾ ਦੋਨੋਂ ਸੀ।
ਸਰ ਨਿਰਮਲ ਸਿੰਘ, ਸਰ ਨਿਰਮਲ ਸਿੰਘ।
ਜੀ।
ਕਿੰਨੀ ਦੇਰ ਤੋਂ ਬਠਿੰਡੇ ਰਹਿੰਦੇ ਸੀ?
ਜੀ।
ਕੁੜੀ ਕਿੰਨੇ ਟਾਈਮ ਤੋਂ ਰਹਿ ਰਹੇ ਆ?
ਇਹ ਤਕਰੀਬਨ ਅਪ੍ਰੈਲ ਦੇ ਵਿੱਚ ਇਹਨਾਂ ਨੇ ਇੱਥੇ ਪਹਿਲਾਂ ਸ਼ਿਫਟ ਕੀਤੇ ਸੀਗੇ। ਪਹਿਲਾਂ ਇਹ ਜਿਹੜਾ ਕਿਲੇ ਦੇ ਕੋਲ ਜਿਹੜਾ ਕਿਸੇ ਘਰ ਦੇ ਵਿੱਚ ਕਿਰਾਏ ਦੇ ਮਕਾਨ ਉੱਪਰ ਰਹਿੰਦੇ ਸੀਗੇ। ਉਸ ਤੋਂ ਕੁਝ ਦੇਰ ਬਾਅਦ ਇਹ ਮਹਿਣਾ ਚੌਂਕ ਦੇ ਵਿੱਚ ਸ਼ਿਫਟ ਕੀਤੇ ਸੀਗੇ, ਜਿਹੜੇ ਮਕਾਨ ਦੇ ਵਿੱਚ ਹੁਣ ਰਹਿ ਰਹੇ ਸੀਗੇ। ਇੱਥੇ ਤਕਰੀਬਨ ਮਹੀਨਾ ਕੁ ਪਹਿਲਾਂ ਹੀ ਇੱਥੇ ਆ ਕੇ ਸ਼ਿਫਟ ਕੀਤੇ ਸੀਗੇ।
ਲੇਡੀ ਦੀ ਉਮਰ ਤੋਂ ਜ਼ਿਆਦਾ ਹੋਊਗੀ?
ਲੇਡੀ ਜਿਹੜੀ ਹੈਗੀ ਹੈ, ਇਹਦੀ ਉਮਰ 35 36 ਸਾਲ ਦੇ ਕਰੀਬ ਹੈਗੀ ਹੈ ਤੇ ਜਿਹੜਾ ਮਰਨ ਵਾਲਾ ਨਿਰਮਲ ਸਿੰਘ ਸੀਗਾ, ਉਹਦੀ ਉਮਰ ਜਿਹੜੀ ਸੀਗੀ ਅਰਾਊਂਡ 30 ਇਅਰ ਸੀਗੀ।
ਸਰ, ਨਿਰਮਲ ਸਿੰਘ ਲੇਡੀਜ਼ ਦੇ ਸੰਪਰਕ 'ਚ ਕਿਵੇਂ ਆਇਆ ਹੈ ਉੱਥੇ, ਜਿਵੇਂ ਮੱਧ ਪ੍ਰਦੇਸ਼ 'ਚ ਰਹਿੰਦੀ ਸੀ ਲੇਡੀਜ਼?
ਇਹ ਜਿਹੜਾ ਨਿਰਮਲ ਸਿੰਘ ਹੈਗਾ, ਇਹ ਵੀ ਗਵਾਲੀਅਰ ਦਾ ਰਹਿਣ ਵਾਲਾ, ਉਹਦੇ ਆਸ-ਪੜੋਸ ਦੇ ਪਿੰਡਾਂ ਦਾ ਰਹਿਣ ਵਾਲਾ। ਇਹ ਪਹਿਲਾਂ ਕਤਰ ਦੇ ਵਿੱਚ ਜਿਹੜਾ ਸੀਗਾ ਕੰਮ ਕਰਦਾ ਸੀਗਾ ਤੇ ਉੱਥੋਂ ਇਹ ਇੱਕ ਆਨਲਾਈਨ ਡੇਟਿੰਗ ਐਪ ਰਾਹੀਂ ਜਿਹੜਾ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸੀਗੇ। ਉਸ ਤੋਂ ਬਾਅਦ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਕਰਦੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇੱਕੋ ਏਰੀਆ ਦੇ ਰਹਿਣ ਵਾਲੇ ਨੇ, ਫਿਰ ਇਹਨਾਂ ਜਿਹੜਾ ਮਤਲਬ ਰਿਲੇਸ਼ਨ ਸੀਗਾ ਉਹ ਇੰਨਾ ਵੱਧ ਗਿਆ ਕਿ ਜਿਹੜਾ ਹੈਗਾ ਫਿਰ ਉੱਥੋਂ ਕਤਰ ਦੇ ਵਿੱਚੋਂ ਆ ਕੇ ਪਹਿਲਾਂ ਉਹਨੇ ਗਵਾਲੀਅਰ ਦੇ ਵਿੱਚ ਆਇਆ, ਫਿਰ ਗਵਾਲੀਅਰ ਦੇ ਵਿੱਚੋਂ ਲੜਕੀ ਨੂੰ ਭਜਾ ਕੇ ਫਿਰ ਇੱਥੇ ਬਠਿੰਡੇ ਆਇਆ ਸੀਗਾ। ਬਠਿੰਡੇ ਆਉਣ ਤੋਂ ਪਹਿਲਾਂ ਵੀ ਕਾਫੀ ਜਗ੍ਹਾ ਦੇ ਵਿੱਚ ਇੱਕ ਇੱਕ ਦੋ ਦੋ ਦਿਨ ਜਿਹੜਾ ਹੈਗਾ, ਜਿੱਦਾਂ ਬਟਾਲੇ ਰਹੇ ਆ, ਪਹਿਲਾਂ ਗੰਗਾਨਗਰ ਰਹੇ ਆ, ਉਸ ਤੋਂ ਬਾਅਦ ਬਠਿੰਡੇ ਦੇ ਵਿੱਚ ਆ ਕੇ ਇਹ ਰਹਿਣ ਲੱਗੇ ਆ।
ਇਹ ਨਿਰਮਲ ਸਿੰਘ ਜੀ ਅਨਮੈਰਿਡ ਸੀਗਾ?
ਨਿਰਮਲ ਸਿੰਘ ਦੀ ਪਹਿਲਾਂ ਮੈਰਿਜ ਨਹੀਂ ਹੋਈ ਸੀਗੀ, ਅਨਮੈਰਿਡ ਸੀਗਾ। ਇਹਦੀ ਉਮਰ ਜਿਹੜੀ ਹੈਗੀ 30 ਸਾਲ ਦੇ ਕਰੀਬ ਹੈਗੀ ਹੈ।
ਇਹਦੇ ਪਰਿਵਾਰ ਦੇ ਵਿੱਚ ਆਈ ਹੋਈ?
ਜੀ, ਇਹਨਾਂ ਦੇ ਪਰਿਵਾਰ ਜਿਹੜਾ ਹੈਗਾ, ਇਹ ਬੇਸਿਕਲੀ ਪਿੰਡ ਜਲਾਲ ਦਾ ਰਹਿਣ ਵਾਲਾ, ਪਿੱਛੋਂ ਗਵਾਲੀਅਰ ਦੇ ਕੋਲ ਹੈ, ਉੱਥੋਂ ਦਾ ਰਹਿਣ ਵਾਲਾ ਹੈ ਨਿਰਮਲ ਸਿੰਘ।
ਜਿਹੜਾ ਬਾਈਕ ਸਰ, ਉਹ ਮੇਰੇ ਨੰਬਰ ਤੋਂ ਨਹੀਂ ਨੰਬਰ?
ਜਿਹੜਾ ਬਾਈਕ ਹੈਗਾ, ਉਹਦੇ ਵਿੱਚ ਜਿਹੜੇ ਫਿਲਹਾਲ ਕੋਈ ਨੰਬਰ ਨਹੀਂ ਲੱਗਿਆ ਹੋਇਆ, ਬਟ ਅਸੀਂ ਉਹਦੀ ਜਿਹੜੀ ਰੈਲੇਵੈਂਟ ਜਿਹੜੀ ਆਪਣੀ ਡਿਪਾਰਟਮੈਂਟ ਹੈਗਾ, ਉਹਦੇ ਤੋਂ ਕਲੀਅਰ ਕਰਾਂਗੇ ਵੀ ਇਹਦਾ ਮਾਲਕ ਕੌਣ ਸੀਗਾ। ਇਹਨਾਂ ਨੇ ਅੱਗੇ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਚੋਰੀ ਦਾ ਸੀਗਾ ਜਾਂ ਕਿਤੋਂ ਪਰਚੇਸ ਕੀਤਾ ਸੀ।
ਹੋਰ ਵੀ ਸਰ ਇਸ ਵਿਅਕਤੀ ਕੋਈ ਇਨਵੋਲਵਮੈਂਟ ਸੀਗੀ ਹੋਰ ਵਿਅਕਤੀਆਂ ਦੀ?
ਡੈਫੀਨਿਟਲੀ ਅਸੀਂ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ। ਪਹਿਲਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ। ਦੂਜੇ ਦੋਸ਼ੀ ਬਾਰੇ ਵੀ ਜਿਹੜੀਆਂ ਸਾਡੀ ਟੀਮਾਂ ਜਿਹੜੀਆਂ ਗਵਾਲੀਅਰ ਦੇ ਵਿੱਚ ਲੱਗੀਆਂ ਹੋਈਆਂ ਨੇ, ਹੋਰ ਵੱਖ-ਵੱਖ ਹਿੱਸਿਆਂ ਦੇ ਵਿੱਚ ਸਾਡੇ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ। ਡੀਐਸਪੀ ਸਿਟੀ 1 ਜਿਹੜੀ ਹੈਗੀ ਹੈ, ਸਾਰੇ ਆਪਰੇਸ਼ਨ ਦੀ ਕਮਾਂਡ ਕਰ ਰਹੇ ਨੇ ਤੇ ਜਲਦੀ ਅਸੀਂ ਦੂਸਰੇ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ। ਫਰਦਰ ਜਿਹੜੇ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਡੂੰਘਾਈ ਨਾਲ ਇੰਟਰੋਗੇਸ਼ਨ ਕਰਕੇ ਜੋ ਵੀ ਇਹਨਾਂ ਦੇ ਨਾਲ ਇਨਵੋਲਵ ਹੋਊਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਇਸ ਕੇਸ ਦੇ ਵਿੱਚ ਕਿਸੇ ਹੋਰ ਲੇਡੀ ਦੀ ਭੂਮਿਕਾ ਵੀ ਹੈਗੀ ਹੈ?
ਨਹੀਂ, ਫਿਲਹਾਲ ਲੇਡੀਜ਼ ਦੇ ਜਿਹੜੀ ਹੈਗੀ ਕੋਈ ਡਾਇਰੈਕਟ ਜਿਹੜੀ ਹੈਗੀ ਭੂਮਿਕਾ ਇਹਦੇ ਵਿੱਚ ਜਿਹੜੀ ਹੈਗੀ ਸੰਪਰਕ ਦੇ ਵਿੱਚ ਜਿਹੜੀ ਨਹੀਂ।
ਬੇਟੇ ਨੂੰ ਗ੍ਰਿਫਤਾਰ ਕੀਤਾ ਹੈ ਜਾਂ ਉਹਦੇ ਭਰਾ ਨੂੰ?
ਨਹੀਂ, ਉਸਦੇ ਜਿਹੜੀ ਲੜਕੀ ਦਾ ਭਰਾ ਸੀਗਾ ਅੰਗਰੇਜ਼ ਸਿੰਘ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਬੇਟੇ ਨੂੰ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਰੇਡ ਕਰਨ ਵਾਸਤੇ ਗਈਆਂ ਹੋਈਆਂ।
ਸਰ, ਜੋ ਐਮਪੀ ਤੋਂ ਆਏ ਸੀ, ਕਿੱਥੇ ਰੁਕੇ ਹੋਏ ਸੀ ਬਠਿੰਡਾ?
ਨਹੀਂ, ਵੱਖ-ਵੱਖ ਜਗ੍ਹਾ ਦੇ ਉੱਪਰ ਰੁਕੇ ਨੇ। ਇੱਕ ਦੋ ਦਿਨ ਇਹ ਡੱਬਵਾਲੀ ਰੁਕੇ ਨੇ ਪਹਿਲਾਂ, ਜਿਹੜੇ ਹੈਗੇ ਨੇ ਤਲਵੰਡੀ ਸਾਬੋ ਵੀ ਇਹਨਾਂ ਨੇ ਸਟੇ ਕੀਤਾ। ਸੋ ਅਸੀਂ ਸਾਰੇ ਜਿਹੜੇ ਹੈਗੇ ਨੇ, ਜਿੱਥੇ ਜਿੱਥੇ ਇਹਨਾਂ ਨੇ ਸਟੇ ਕੀਤਾ, ਉੱਥੋਂ ਸਾਰੇ ਅਸੀਂ ਡਾਕੂਮੈਂਟ ਜਿਹੜੇ ਹੈਗੇ ਕਲੈਕਟ ਕਰ ਲਏ ਆ।